ਹਾਂਜੀ ਸਤਿ ਸ੍ਰੀ ਅਕਾਲ ਇਹ ਅੱਜ ਮੈਂ ਬੈਡ ਕਮੈਂਟਾਂ ਫਕਰ ਵੀਡੀਓ ਪਾਈ ਹੈ ਤੇ ਕੱਲ ਮੈਂ ਭੈਣ ਦਾ ਇੱਕ ਦਾ ਡਾਟਾ ਪਾਇਆ ਸੀਗਾ ਤੇ ਜਿਹੜੀ ਭੈਣ ਕਾਲੇ ਰੰਗ ਦੀ ਸੀ ਤੇ ਥੋੜੀ ਜਿਹੀ ਜ ਉਹਨੂੰ ਕਿਹਾ ਸੀ ਵੀ ਅੱਖਸ ਵਿੱਚ ਨੁਕਸ ਹੈ ਇਹਦੇ ਵਿੱਚ ਹੱਸਣ ਵਾਲੀ ਗੱਲ ਤਾਂ ਕੋਈ ਹੈ ਨਹੀਂਗੀ ਠੀਕ ਹੈ ਇਹ ਜਿਹੜਾ ਨੁਕਸ ਹੈ ਇਹ ਕਿਸੇ ਉਮਰ ਚ ਵੀ ਜਾ ਕੇ ਕਿਸੇ ਤੇ ਵੀ ਪੈ ਸਕਦਾ ਹੈ ਕਿਉਂ ਕਿਸੇ ਦਾ ਮਜ਼ਾਕ ਉਡਾਉਣੀ ਹੋ ਮੇਰੀ ਆਈਡੀ ਚ ਆ ਕੇ ਇਹ ਜਿਹੇ ਕਮੈਂਟ ਕਰਦੇ ਇਹਨੂੰ ਵਿਆਹ ਕਰਾਉਣ ਨੂੰ ਵੀ ਲੱਗਿਆ ਹੋਇਆ ਇਹ ਫਿਰ ਘਰੇ ਨਹੀਂ ਬੈਠਿਆ ਜਾਂਦਾ ਇਹ ਤੂੰ ਇਹਨੂੰ ਲੰਡੀ ਨੂੰ ਕਹੇ ਘਰੇ ਬੈਠ ਇਹ ਇਹ ਜਿਹੀਆਂ ਗੱਲਾਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਕਮੈਂਟਾਂ ਦੇ ਵਿੱਚ ਆਪਣੀਆਂ ਦੱਸ ਦਿਓ ਤੁਹਾਡੇ ਘਰੇ ਧੀਆ ਪੈਣਾ ਹੈ ਨਹੀਂ ਗੀਆਂ ਕਿਉਂ ਤੁਸੀਂ ਕਿਸੇ ਤੇ ਹੀ ਪੈਣ ਦਾ ਮਜ਼ਾਕ ਉਡਾਉਣੀ ਹੋ ਇਥੇ ਜੇ ਮੈਨੂੰ ਅਗਲਾ ਕਹਿੰਦਾ ਮੈਂ ਡਾਟਾ ਪਾ ਦਿੰਦੀ ਆ ਮੈਂ ਤੁਹਾਨੂੰ ਇਹੀ ਹੱਥ ਮੰਨ ਕੇ ਬੇਨਤੀ ਕਰਦੀ ਆਂ ਵੀ ਮਾੜੇ ਕਮੈਂਟ ਨਾ ਕਰਿਆ ਕਰੋ ਜਿਨੇ ਦੇਖਣੀ ਆ ਦੇਖੋ ਵੀਡੀਓ ਨਹੀਂ ਦੇਖਣੀ ਨਾ ਦੇਖੋ ਕਿ ਕਿਸੇ ਵੀ ਭੈਣ ਦੀ ਜਦੋਂ ਵੀਡੀਓ ਪਾਈ ਹੁੰਦੀ ਹੈ ਜੀ ਬੈਡ ਕਮੈਂਟ ਨਾ ਕਰਿਆ ਕਰੋ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਸੂ ਜੀ ਆਪਣੇ ਪਿੰਡਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਜਟਾਂ ਦੀ ਇਧਰ ਕੋਟਕਪੂਰੇ ਏਰੀਏ ਦੇ ਵਿੱਚ ਤੇ ਕੁੜੀ ਵਿਚਾਰੀ ਬਹੁਤ ਜ਼ਿਆਦੇ ਕਾਲੀ ਹੈ ਜੀ ਤੇ ਵਿਆਹ ਉਹਨਾਂ ਨੇ ਵਧੀਆ ਕਰਨਾ ਘੱਟੋ ਘੱਟ 5-7 10 ਲੱਖ ਤੱਕ ਉਹਨਾਂ ਨੇ ਵਿਆਹ ਤੇ ਲਾਉਣਾ ਹੈ ਤੇ ਕੁੜੀ ਕਾਲੀ ਹੈ ਜੀ ਥੋੜਾ ਜਿਹਾ ਭੈਣ ਦੇ ਅੱਖ ਚ ਵੀ ਨੁਕਸਾ ਹੈ ਜੇ ਕੋਈ ਮੇਰਾ ਵੀਰ 5 6 ਕਿਲਿਆਂ ਦੇ ਵਿੱਚ ਡੇਗਾ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ ਏਰੀਆ ਕਿ ਇਧਰ ਲਈ ਹੋਣਾ ਚਾਹੀਦਾ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਦੀ ਆਪਣੀ ਦੇ ਕੇ ਅੰਦਰ ਤੇ ਆਪਣੇ ਕੋਲੇ ਆਈ ਆ 67 ਕਿਲਿਆਂ ਦੇ ਵਿੱਚ ਕੁੜੀ ਇਹ ਕੁੜੀ ਦੇ ਭਰਾ ਹੈ ਨਹੀਂ ਜੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਚਰਮਾਨ ਦੇ ਦੀ ਉਮਰ ਤੱਕ ਕੋਟਾ 3 ਤੋਂ 5000 ਰੁਪਏ ਲਗੋ 3000 ਤੱਕ ਦੀ ਹੋਵੇ ਜੀ ਤੇ ਮੁੰਡਾ ਆਪਾਂ ਨੂੰ ਚਾਹੀਦਾ ਜਿਹਦਾ ਸਕੀਨ ਜਿਹੜਾ ਕਿ ਮੰਗਵਾਉਦਾ ਹੋਵੇ ਵਧੀਆ ਬੋਡੀ ਛੋਡੀ ਇਹ ਹੀ ਡਿਮਾਂਡ ਹੈ ਜਮੀਨ ਦਾ ਕੋਈ ਰੋਲਾ ਨਹੀਂ ਚੱਕਾ ਦਾ ਮੁੰਡਾ ਹਾਂਜੀ ਸਾਸਰੀ ਕਾਲ ਮੈਂ ਥੋੜੀ ਆਪਣੀ ਰਿਸ਼ਤੇਦਾਰ ਤੇ ਇਹਨੂੰ ਤੁਸੀਂ ਕੀ ਕਹਿੰਦੇ ਹੋ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਸਾਡੇ ਕਹਿੰਦੇ ਨੇ ਭਾਈ ਸਗਰੂਰ ਏਰੀਆ ਦੇ ਵਿੱਚ ਇਹਨੂੰ ਕੁੱਕੜੀ ਠੀਕ ਹੈ ਇਹਨੂੰ ਕੁੱਕੜੀ ਕਹਿੰਦੇ ਆ ਠੀਕ ਹੈ ਤੇ ਤੁਸੀਂ ਇਹਨੂੰ ਕੀ ਕਹਿੰਦੇ ਹੋ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚੋਂ ਮੈਨੂੰ ਦੇਖ ਦਿਓ ਕੁੱਕੜੀ ਨੂੰ ਮਤਲਬ ਕਿਸੇ ਹੋਰ ਨਾਮ ਨਾਲ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਆ ਸਰਕਾਰੀ ਟੀਚਰ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਐ 51 ਸਾਲ ਤੇ ਵਧੀਆ ਮੁੰਡਾ ਚਾਹੀਦਾ ਜੀ ਜੱਟਾਂ ਦਾ 5-7 ਕਿਲੇ ਪੈੜੀ ਹੋਵੇ ਤੇ ਕੁੜੀ ਬਿਲਕੁਲ ਕੁਮਾਰੀ ਹੈ ਜੀ ਤੇ ਬਸ ਅਈ ਲੇਟ ਹੋ ਗਈ ਵਿਆਹ ਤੋਂ ਥੋੜਾ ਜਿਹਾ ਭੈਣ ਤੇ ਉਹਨਾਂ ਨੇ ਮੈਨੂੰ ਰਿਕਵੈਸਟ ਕਰੀ ਆ ਵੀ ਆਪਣੀ ਵੀਡੀਓ ਜ਼ਰੂਰ ਪਾਓ ਤੇ ਵੀਡੀਓ ਨੂੰ ਕਰਦੇ ਹੋ ਤਾਂ ਕਿ ਸ਼ਹਿਰ ਹਾਂਜੀ ਸਤਿ ਸ੍ਰੀ ਅਕਾਲ 1 45 ਸਾਲ ਦੀ ਲੇਡੀ ਹੋ ਰਹੀ ਹੈ ਜੀ ਆਪਣੇ ਕੋਲੇ ਦੋ ਬੱਚੇ ਨੇ ਭੈਣ ਦੇ ਦੋ ਹੀ ਬਾਰੇ ਨੇ ਤੇ ਆਪ ਭੈਣ ਕੋਲੇ 12 ਕਿੱਲੇ ਪੈਲੀ ਹੈ ਤੇ ਜੇ ਕੋਈ ਮੇਰਾ ਵੀਰ ਬੋਧੀਆਂ ਵਾਲਾ ਜਾਨੀ ਕਿ ਇੰਨੀ ਕੁ ਏਜ ਦੀ ਲੇਡੀ ਨਾਲ ਆਪਦਾ ਘਰ ਬਸਾਉਣਾ ਚਾਹੁੰਦਾ ਤਾਂ ਮੇਰੇ ਇਹਦੇ ਵਿੱਚ ਆਈਡੀ ਦੇ ਵਿੱਚ ਕਮੈਂਟ ਕਰੋ ਜੀ ਤੇ ਜਾਂ ਫਿਰ ਮੈਨੂੰ ਡਾਟਾ ਭੇਜਵਾਓ ਦਾ ਤੇ 5 4 ਕਿੱਲੇ ਮੁੰਡੇ ਦੇ ਕੋਲੇ ਹੋਣ ਘਰ ਜਮਾ